ਜਦੋਂ ਭੈਣ ਮਾਇਆਵਤੀ ਜੀ ਉੱਤਰ ਪ੍ਰਦੇਸ਼ ਮੁੱਖ ਮੰਤਰੀ ਬਣੇ, ਸਾਡੇ ਵਿੱਚ ਸੰਤ ਮਹਾਰਾਜ ਜੀ ਨਿਰੰਜਨ ਦਾਸ ਜੀ ਬੈਠੇ ਆ, ਪਤਾ ਉਹਨਾਂ ਨੂੰ ਵੀ, ਤੁਹਾਨੂੰ ਵੀ ਪਤਾ ਸੰਗਤਾਂ ਨੂੰ, ਕਿ ਬਨਾਰਸ ਦੀ ਧਰਤੀ ਤੇ ਗੁਰੂ ਦੀ ਯਾਦ ਵਿੱਚ ਗੇਟ ਵੀ ਬਣਾਉਣ ਨਹੀਂ ਦਿੰਦੇ ਸੀ। ਗੇਟ ਬਣਾਉਣ ਲਈ ਵੀ ਜਦੋਂ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਤਾਂ Kanshi Ram ਸਾਹਿਬ ਨੇ ਕਿਹਾ DC SSP ਨੂੰ ਕਿ ਜੇ ਹੁਣ ਗੇਟ ਦੀ ਇੱਟ ਹਿੱਲੀ ਤਾਂ ਨਾਲੇ ਤੁਹਾਡੀ ਕੁਰਸੀ ਹਿੱਲੂ। ਤੋ ਇਹ ਸੱਤਾ ਦੀ ਸ਼ਕਤੀ ਹੁੰਦੀ। ਗੰਗਾ ਦੇ ਉੱਪਰ ਗੁਰੂ ਰਵਿਦਾਸ ਦੇ ਨਾਂ ਤੇ ਪੁਲ ਬਣਾਇਆ, ਗੁਰੂ ਰਵਿਦਾਸ ਦੇ ਨਾਂ ਤੇ ਪਾਰਕ ਬਣਾਇਆ, ਗੁਰੂ ਰਵਿਦਾਸ ਦੇ ਨਾਂ ਤੇ ਜ਼ਿਲ੍ਹਾ ਟੈਕਨੀਕਲ ਯੂਨੀਵਰਸਿਟੀ, ਲੱਖਾਂ ਏਕੜ ਬੇਜ਼ਮੀਨੀਆਂ ਨੂੰ ਜ਼ਮੀਨ ਦੇ ਕੇ ਗੁਲਾਮੀ ਦੇ ਵਿੱਚੋਂ ਕੱਢਣ ਦਾ ਜਿਹੜਾ ਸੰਕਲਪ ਸੀ ਉਸ ਦਿਸ਼ਾ ਵਿੱਚ ਅੱਗੇ ਵਧਾਇਆ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਗੁਲਾਮਾਂ ਦੇ ਗੁਰੂ ਘਰਾਂ ਤੇ ਵੀ ਹਮਲੇ ਹੁੰਦੇ ਆ। ਤੁਗਲਕਾਬਾਦ 'ਚ ਸਾਡੇ ਗੁਰੂ ਘਰ ਤੇ ਹਮਲਾ ਹੋਇਆ, ਧੁਲੇਤੇ ਵਿੱਚ ਸਾਡੇ ਗੁਰੂ ਘਰ ਤੇ ਹਮਲਾ ਹੋਇਆ। 3 ਦਿਨ 4 ਦਿਨ ਪਹਿਲਾਂ ਇੱਕ ਗੰਨਾ ਪੱਟਣ ਦਾ ਦੋਸ਼ ਦੀ ਸਜ਼ਾ ਮੌਤ ਦਿੱਤੀ ਗਈ। ਇਸ ਕਰਕੇ ਆਓ ਐਸੀ ਸਮਾਜਿਕ, ਰਾਜਨੀਤਿਕ, ਆਰਥਿਕ, ਧਾਰਮਿਕ, ਸੱਭਿਆਚਾਰਕ ਗੁਲਾਮੀ ਦੇ ਅੰਤ ਲਈ ਮਿਸ਼ਨ ਜਿਹੜਾ ਅਸੀਂ ਸ਼ੁਰੂ ਕੀਤਾ ਗੁਰੂ ਸਾਹਿਬ ਦੀ ਸੋਚ ਦਾ ਕਿ ਪਰਾਧੀਨਤਾ ਦਾ ਅੰਤ ਔਰ ਬੇਗਮਪੁਰੇ ਦਾ ਸੰਕਲਪ। 2027 ਚ 650ਵਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਣਾ। ਆਓ ਉਹਨਾਂ ਦੇ 650ਵੇਂ ਪ੍ਰਕਾਸ਼ ਦਿਹਾੜੇ ਤੇ ਪੰਜਾਬ ਦੀ ਧਰਤੀ ਤੇ ਵੀ ਬੇਗਮਪੁਰੇ ਦੇ ਸੰਕਲਪ ਨੂੰ ਪੂਰਾ ਕਰੀਏ। ਮੈਂ ਸੰਤ ਪ੍ਰਦੀਪ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸੰਗਤ ਦੇ ਦਰਸ਼ਨ ਕਰਨੇ ਦਾ ਮੌਕਾ ਮਿਲਿਆ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਸ਼ੁਕਰੀਆ ਅਦਾ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.